Mela teeyan da ਧਨੌਲੇ ਦਾਨਗੜ੍ਹ ਰੋਡ ਤੇ ਇਹ teeyan da mela ਮਨਾਇਆ ਜਾ ਰਿਹਾ। ਅੱਜ ਇਹਦਾ ਪਹਿਲਾ ਦਿਨ ਹੈ। ਪਿਛਲੇ ਸਾਲ ਵੀ ਮਨਾਇਆ ਸੀ ਤੇ ਇਹ ਦੂਸਰਾ teeyan da mela ਸ਼ੁਰੂ ਹੋਇਆ ਅੱਜ। ਪਿਛਲੇ ਸਾਲ ਵੀ ਮਨਾਇਆ ਗਿਆ ਸੀ। ਪਿਛਲੇ ਸਾਲ ਇੱਕ ਦਿਨ ਹੀ ਮੇਲਾ ਲੱਗਿਆ ਸੀ ਇਹ ਤੀਆਂ ਦਾ। ਇਸ ਵਾਰ ਤਿੰਨ ਦਿਨ ਚੱਲਣਾ, ਤਿੰਨ ਦਿਨ ਇਹ ਮੇਲਾ ਚੱਲੂਗਾ। ਪੂਰੇ ਰਵਾਇਤੀ ਤਰੀਕੇ ਨਾਲ ਗਿੱਧੇ ਬੋਲੀਆਂ ਤੋਂ ਸ਼ੁਰੂਆਤ ਹੋਈ ਆ ਮੇਲੇ ਦੀ। ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਗਿੱਧਾ ਬੋਲੀਆਂ, ਪੁਰਾਣੇ ਰੀਤੀ ਰਿਵਾਜ ਨਾਲ ਬੋਲੀਆਂ ਪਾਈਆਂ ਨੇ ਬੀਬੀਆਂ ਨੇ, ਤਮਾਸ਼ੇ ਵੀ ਕੀਤੇ ਨੇ ਇਹ 'ਚ ਤੇ ਬਹੁਤ ਹੀ ਖੂਬਸੂਰਤ ਬੋਲੀਆਂ ਪਾਈਆਂ ਗਈਆਂ ਨੇ। ਸੁਚੱਜੇ ਢੰਗ ਨਾਲ ਸ਼ੁਰੂਆਤ ਕੀਤੀ ਗਈ ਹੈ ਮੇਲੇ ਦੀ ਤੇ ਸਾਰੇ ਨਗਰ ਨਿਵਾਸੀਆਂ ਨੂੰ ਅਪੀਲ ਆ, ਇਹ ਤਿੰਨ ਦਿਨ ਮੇਲਾ ਚੱਲੂਗਾ। ਅੱਜ ਚੌਦਾਂ ਤਰੀਕ ਹੈ, ਇਹ ਹੈਗਾ ਚੌਦਾਂ, ਪੰਦਰਾਂ ਤੇ ਸੋਲਾਂ, ਤਿੰਨ ਦਿਨ ਮੇਲਾ ਚੱਲੂ ਧਨੌਲੇ ਦਾਨਗੜ੍ਹ ਰੋਡ ਤੇ। ਬਹੁਤ ਹੀ ਸੋਹਣਾ ਮੇਲਾ, ਬਾਜ਼ਾਰ ਲੱਗੇ ਹੋਏ ਨੇ, ਖੂਬਸੂਰਤ ਤਰੀਕੇ ਨਾਲ ਸ਼ੁਰੂਆਤ ਹੋਈ ਹੈ ਤੇ ਇਹ 'ਚ ਬਹੁਤ ਹੀ ਖੂਬਸੂਰਤ ਬੋਲੀਆਂ ਪਾਈਆਂ ਗਈਆਂ ਨੇ। ਬੋਲੀਆਂ ਟੁੱਟਣ ਹੀ ਨਹੀਂ ਦਿੱਤੀਆਂ, ਬਹੁਤ ਹੀ ਸੁਚੱਜੀਆਂ ਬੋਲੀਆਂ, ਸੋਹਣੀਆਂ ਪੁਰਾਣੀਆਂ ਬੋਲੀਆਂ ਪਾਈਆਂ ਗਈਆਂ ਨੇ। ਬਹੁਤ ਸੋਹਣਾ ਮੇਲਾ ਤੇ ਸਾਰਿਆਂ ਨੂੰ ਨਗਰ ਨਿਵਾਸੀਆਂ ਨੂੰ ਅਪੀਲ ਹੈ ਭਾਈ ਹੁੰਮ ਹੁਮਾ ਕੇ ਤਿੰਨ ਦਿਨ ਮੇਲੇ 'ਚ ਜ਼ਰੂਰ ਪਹੁੰਚੋ। ਹੁਣ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਖੂਬਸੂਰਤ ਬੋਲੀਆਂ ਪਾਈਆਂ ਗਈਆਂ ਨੇ। ਲਓ ਮੇਲੇ ਦਾ ਆਨੰਦ ਦੇਖੋ ਤੀਆਂ।
ਪੈਰ ਪਛਾਣੂ ਮਾਰੇ ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ, ਤੀਆਂ ਲੱਗੀਆਂ ਪਿੱਪਲ ਦੇ ਛਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ। ਆਉਂਦੀ ਕੁੜੀਏ ਜਾਂਦੀ ਕੁੜੀਏ ਪਿੱਪਲੀ ਪੀਂਘਾਂ ਪਾਈਆਂ ਨੀ ਗਿੱਧੇ ਚ ਧਮਾਲ ਮੱਚ ਗਈ, ਜਦੋਂ ਨੱਚੀਆਂ ਨਣਦ ਭਰਜਾਈਆਂ ਨੀ ਗਿੱਧੇ ਚ ਧਮਾਲ ਮੱਚ ਗਈ, ਜਦੋਂ ਲੱਗੀਆਂ ਨਣਦ ਭਰਜਾਈਆਂ ਨੀ ਗਿੱਧੇ ਚ ਧਮਾਲ ਮੱਚ ਗਈ।
ਸੱਸੇ ਨੀ ਤੇਰੀ ਮਾਜੂ ਮਾਰੂ ਜੇ
ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਬੱਚਿਆਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਬੱਚੇ ਦੀ ਜੋੜੀ। ਭੈਣ ਭਰਾ ਵੇ ਵੀਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ ਵੇ ਵੀਰ। ਲੋਕੀ ਲੋਕੀ ਆਖਦੇ ਸਰੋਂ ਦੇ ਫੁੱਲ ਉੱਡਦੇ, ਸਾਫਾ ਉੱਡੇ ਮੇਰੇ ਵੀਰ ਦਾ। ਲੋਕੀ ਆਖਦੇ ਸਰੋਂ ਦੇ ਫੁੱਲ ਉੱਡਦੇ, ਸਾਫਾ ਉੱਡੇ ਮੇਰੇ ਵੀਰ ਦਾ।
ਲੋਕੀ ਆ
ਆਉਣਾ ਜਾਣਾ ਛੱਡਤਾ ਵੀਰ ਨਾ ਕੀ ਮਨ ਆਈਆਂ ਤੇਰੇ, ਪਾਈਆਂ ਬਿਨਾਂ ਨਾ ਸੌਂਦੀਆਂ ਭੈਣਾਂ ਕਾਵਾਂ ਬਿਨਾਂ ਬਨੇਰੇ। ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ, ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ, ਕਰਦੀ ਬੇਨਤੀਆਂ ਆ ਵੀਰਾ ਕਰ ਮੇਰੇ।
ਜੇ ਵੀਰਾ ਤੂੰ ਮੇਰੇ ਕੋਲ ਆਇਆ ਬਾਣੀ ਬਾਣੀ ਆਈ ਵੇ, ਮੇਰੀ ਨਣਦ ਵਾਸਤੇ ਦੋ
ਖਰਬੂਜੇ ਲਈ ਵੇ, ਮੇਰੀ ਨਣਦ ਵਾਸਤੇ ਦੋ।
ਖਰਬੂਜੇ ਲਿਆਈ ਵੇ, ਮੇਰੇ ਨਣਦ ਵਾਸਤੇ ਦੋ ਲਿਆਈ ਵੇ।
ਖਰਬੂਜੇ
ਨੀ ਬਣ ਠਣ ਕੇ ਮਟਿਆਰਾਂ ਆਈਆਂ ਆਈਆਂ ਪਟੋਲਾ ਬਣ ਕੇ, ਨੀ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ, ਗਿੱਧਾ ਜੱਟੀਆਂ ਦਾ ਦੇਖ ਸ਼ਕੀਨਾ ਖੜਕੇ, ਜੱਟੀਆਂ ਦਾ ਦੇਖ ਸ਼ਕੀਨਾ ਖੜਕੇ, ਗਿੱਧਾ ਜੱਟੀਆਂ ਦਾ ਦੇਖ ਸ਼ਕੀਨਾ ਖੜਕੇ।
ਗਿੱਧਾ
ਬੋਤਲ ਵਰਗੀ ਤੂੰ ਗੇੜਾ ਦੇ ਨੀ ਸੋਹਣੀਏ, ਬੋਤਲ ਵਰਗੀ ਤੂੰ ਗੇੜਾ ਦੇ ਨੀ ਸੋਹਣੀਏ, ਬੋਤਲ ਵਰਗੀ ਤੂੰ ਗੇੜਾ ਦੇ ਨੀ ਸੋਹਣੀਏ। ਬੋਤਲ
ਅਸੀਂ ਮੇਲਣਾ ਜਾਈਏ ਨੀ ਧਰਤੀ
ਪਰਸਤੀਏ, ਅਸੀਂ ਮੇਲਣਾ ਜਾਈਏ ਨੀ ਧਰਤੀ ਪਰਸਤੀਏ, ਅਸੀਂ ਮੇਲਣਾ ਜਾਈਏ ਨੀ ਨੀ ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀ ਝਾਂਜਰਾਂ ਪਾਈਆਂ ਸੂਬੇਦਾਰਨੀਆਂ ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾ ਆਈਆਂ। ਨੀ ਡੰਗਰ ਬੱਸਾ ਸਾਰੇ ਵੇਚਤਾ, ਨਾਲੇ ਵੇਚਤੀ ਕੱਟੀ ਪੱਟੀ ਵੇ, ਦਾਰੂ ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ ਪੱਟੀ ਵੇ, ਪੀਣਿਆ ਮੈਂ ਤੇਰੀ ਦਾਰੂ ਨੇ ਪੱਟੀ, ਦਾਰੂ ਪੀਣਿਆ ਮੈਂ ਨੀ ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਕਿੱਦਾਂ ਚੱਕੇ ਪੂਰਾ, ਮੈਨੂੰ ਤਾਂ ਕਹਿੰਦਾ ਪੇਕੇ ਨੀ ਜਾਂਦੀ, ਮੈਂ ਉੱਠ ਗਈ ਸੀ ਪੇਕੇ ਨੀ।
ਤੇਰੀ ਦਾਰੂ ਨੇ ਪੱਟੀ।
ਜੈ ਵੱਡੀ ਦਾ ਕਲਸ਼ਣਾ ਚੜ ਚੜ ਵੇਖੇ ਨੀ, ਜੈ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ ਨੀ, ਜੈ ਵੱਡੀ ਦਾ ਤੇ ਦੇਖੇ ਨੀ, ਜੈ ਵੱਡੀ ਦਾ ਕਲਸ਼ਣਾ ਵੀਡੀਓ ਕਾਲ ਤੇ ਦੇਖੇ ਨੀ, ਜੈ ਵੱਡੀ ਦਾ ਕਲਸ਼ਣਾ ਤੇ ਦੇਖੇ ਨੀ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਕਰ।
ਰੂੜੀ ਵੀਡੀਓ ਕਾਲ ਨੀ ਜੇ।
ਭੂਆ ਭਤੀਜੀ ਨੱਚੀਏ ਆ ਨੀ ਸਨਖੀਏ, ਭੂਆ ਭਤੀਜੀ ਨੱਚੀਏ ਆ ਨੀ ਸਨਖੀਏ, ਭੂਆ ਭਤੀਜੀ
ਹੱਥ ਟੁੱਟ ਗਏ ਗਿੱਧਾ
ਨੀ ਪੈਂਦਾ, ਹੁੱਗੂ ਸਾਰਾ ਕੁੜੀਆਂ ਦਾ, ਹੱਥ ਟੁੱਟ ਗਏ ਗਿੱਧਾ ਨੀ ਪੈਂਦਾ। ਚੰਦ ਚੜਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਵੱਡੇ ਵੀਰ ਨੂੰ। ਚੰਦ ਚੜਿਆ ਤੀਆਂ ਦੇ ਦਿਨ ਨੇੜੇ, ਮਾਏ ਵੱਡੇ ਵੀਰ ਨੂੰ। ਮਗਰ ਨਹੀਂ ਬੋਲਦੀਆਂ ਪਾਏ ਦਮ ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂਕੂ, ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂਕੂ, ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂਕੂ, ਹਾਣੀਆਂ ਟਾਹਲੀ ਤੇ। ਨੱਚਦੀ ਕਾਤੋਂ ਨੀ ਕੀ ਮਾਲਕ ਨੇ ਕੂਰੀ, ਨੱਚਦੀ ਕਾਤੋਂ ਨੀ ਕੀ ਮਾਲਕ ਨੇ ਕੂਰੀ, ਨੱਚਦੀ ਨੀ ਕੀ ਮਾਲਕ ਨੇ। ਲੈ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ।
ਨੀ ਜੇ ਕੁੜੀਓ
ਦੇ ਵੀਰੇ ਕੁੰਡਾਂ ਉੱਤੇ ਬਹਿੰਦੇ, ਹੋਰਾਂ ਦੇ ਵੀਰੇ ਕੁੰਡਾਂ ਉੱਤੇ ਬਹਿੰਦੇ, ਮੇਰਾ ਵੀਰਾ ਹੱਥ
ਵਿੱਚ ਨੀ ਜਿਹਦੇ ਚਿੱਟੀਆਂ ਕਿਤਾਬਾਂ, ਹੱਥ ਵਿੱਚ ਨੀ ਜਿਹਦੇ ਕਿਤਾਬਾਂ, ਹੱਥ ਵਿੱਚ ਨੀ ਜਿਹਦੇ ਕਿਤਾਬਾਂ,
ਪੜੀਆਂ ਪੜੀਆਂ ਹੱਥ ਵਿੱਚ ਨੀ।
ਚੱਲੀਏ ਕੀ ਬਾਤ ਪੁੱਛਣੀ, ਚੱਕ ਗਠੜੀ ਵੀਰਾ ਵੇ ਆਪਾਂ ਚੱਲੀਏ, ਬਾਤ ਪੁੱਛਣੀ,
ਘੁੱਗੂ ਦੀ ਕੀ ਚੱਕ ਗਠੜੀ ਵੀਰਾ ਚੱਲੀਏ, ਘੁੱਗੂ ਦੀ ਕੀ ਬਾਤ।
ਵੀਰ ਨਾਲੇ ਚੱਕ ਲਈ ਵੀਰ ਨੇ ਗਠੜੀ, ਘੁੱਗੂ ਨੇ ਵੀ ਡਾਂਗ ਚੱਕ ਲਈ, ਨਾਲੇ ਚੱਕ ਲਈ ਵੀਰ ਨੇ ਗਠੜੀ, ਘੁੱਗੂ ਨੇ ਵੀ ਡਾਂਗ
ਚੱਕ ਲਈ, ਜਦੋਂ ਚੱਕ ਲਈ ਵੀਰ ਨੇ ਗਠੜੀ,
ਘੁੱਗੂ ਨੇ ਵੀ ਡਾਂਗ ਚੱਕ ਲਈ।
ਮੇਰੀ ਨੇ ਚਰਖਾ ਭੇਜਿਆ, ਮਾਂ ਮੇਰੀ ਨੇ ਚਰਖਾ ਭੇਜਿਆ, ਵਿੱਚ ਲਵਾਈਆਂ ਮੇਖਾਂ ਬਈ ਮੇਖਾਂ ਪਟ ਪਟ ਪਰੇ ਵਗਾਵਾਂ, ਮੇਖਾਂ ਪਟ ਪਟ ਪਰੇ ਵਗਾਵਾਂ, ਵੀਰਨ ਦਾ ਮੁਖ ਵੇਖਾਂ ਬਈ ਵੀਰਨ ਦਾ ਮੁਖ ਕਦੇ ਨਾ ਦਿਸਦਾ। ਬੱਲੇ ਬੱਲੇ ਬੱਲੇ, ਵੀਰਨ ਦਾ ਮੁਖ ਕਦੇ ਨਾ ਦਿਸਦਾ, ਕਾਬਲ ਚੜ੍ਹ ਚੜ੍ਹ ਵੇਖਾਂ ਬਈ ਕਾਬਲ ਤੋਂ ਦੋ ਉੱਡੀਆਂ ਕੂੰਜਾਂ, ਕਾਬਲ ਤੋਂ ਦੋ ਉੱਡੀਆਂ ਕੂੰਜਾਂ, ਮਗਰੇ ਉੱਡੀ ਮਗਰ ਆਈ ਡੂੰਘੇ ਸਰ ਵਗਦੇ, ਚਿੱਠੀ ਵੀਰ ਦੀ ਆਈ ਡੂੰਘੇ ਸਰ ਵਗਦੇ, ਚਿੱਠੀ ਵੀਰ ਦੀ ਆਈ ਡੂੰਘੇ ਸਰ ਵਗਦੇ।
ਤੇ ਫੌਜ ਚ ਭਰਤੀ
ਚਿੱਠੀ ਏ ਵੀਰ ਦੀ ਏ ਕੰਮ ਛੱਡ ਕੇ ਕਾਲਜੇ ਲਾਵਾਂ, ਚਿੱਠੀ ਏ ਵੀਰ ਦੀ ਏ ਕੰਮ ਛੱਡ ਕੇ ਕਾਲਜੇ ਲਾਵਾਂ, ਚਿੱਠੀ ਏ ਵੀਰ ਦੀ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਬਾਰੇ ਦੀਆਂ ਫਲੀਆਂ, ਤੈਨੂੰ ਵੀਰਾ ਧੀਆਂ ਮੇਖਾਂ ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ
ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ। ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਨੀ ਆ, ਹਾਏ ਓ ਮੇਰੇ ਜ਼ਾਲਮਾ, ਦਹੀਂ ਮੈਂ ਜਮਾਉਨੀ ਆ, ਤੜਕੇ
ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਛਿੜਕਾਂਗੇ,
ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ।
ਮੈਂ ਮੇਰੇ ਨੱਚ ਨੱਚ ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ
ਨਾ ਗਵਾਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ
ਬੱਲੀਏ।
ਚੱਕ ਦੂੰਗਾ।
ਭੈਣੇ, ਮੇਰੀ ਮਰ ਗਈ ਸੱਸ, ਮੈਨੂੰ ਤਮਾਸ਼ਾ ਕਰ ਲੈਣ ਦੇ। ਭੈਣੇ, ਮੇਰੀ ਸੱਸ ਮਰ ਗਈ।
ਅੱਛਾ।
ਮੇਰੀ ਮਰ ਗਈ ਕੂੜੇ ਸੱਸ ਕੁੜੇ, ਮੈਂ ਕੁੰਡ ਵਿੱਚ ਰਹੀ ਆ ਹੱਸ ਕੁੜੇ। ਮੇਰੇ ਦਿਲ ਦੀ ਰੀਝ ਪੁਗਾ ਦਿਓ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦਿਓ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦਿਓ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦਿਓ ਨੀ ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦਿਓ ਨੀ ਮੇਰੇ ਸਹੁਰੇ ਨੂੰ। ਖਿਚੜੀ ਚ ਵੇ ਨੂਣ ਭੁੱਲ ਗਈ ਤੁਸੀਂ ਕਹ।
ਖਿਚੜੀ ਚ ਵੇ
ਨੂਣ ਭੁੱਲ ਗਈ, ਮੈਂ ਕਿਹਾ ਮਾਰੀ ਨਾ ਨੂਣ ਭੁੱਲ ਗਈ। ਖਿਚੜੀ ਚ ਵੇ ਨੂਣ ਭੁੱਲ ਗਈ, ਮੈਂ ਕਿਹਾ ਮਾਰੀ ਨਾ ਨੂਣ ਭੁੱਲ ਗਈ। ਜੇ ਤੂੰ ਮੇਰੇ ਮਾਰਿਆ ਡੰਡਾ, ਮੈਂ ਵੀ ਤੈਨੂੰ ਕਰ ਦੂੰ ਰੰਡਾ। ਖਿਚੜੀ ਚ ਵੇ ਨੂਣ ਭੁੱਲ ਗਈ, ਖਿਚੜੀ ਚ ਵੇ ਨੂਣ ਭੁੱਲ ਗਈ, ਮੈਂ ਕਿਹਾ ਮਾਰੀ ਨਾ ਨੂਣ ਭੁੱਲ ਗਈ, ਖਿਚੜੀ ਚ ਵੇ ਨੂਣ ਭੁੱਲ ਗਈ। ਜੇ ਤੂੰ ਮੇਰਾ ਕਰੇ ਕਟਾਪਾ, ਮੈਂ ਵੀ ਤੇਰਾ ਕਰੂੰ ਸਿਆਪਾ। ਖਿਚੜੀ ਚ ਵੇ ਨੂਣ ਭੁੱਲ ਗਈ, ਖਿਚੜੀ ਚ ਵੇ ਨੂਣ ਭੁੱਲ ਗਈ, ਮੈਂ ਕਿਹਾ ਮਾਰੀ ਨਾ ਨੂਣ ਭੁੱਲ ਗਈ। ਜੇ ਤੂੰ ਕੱਥੇ ਪਾਵੇਂਗਾ ਰੌਲਾ ਵੀ ਇੱਥੇ ਸੱਦੂ ਵਿਚੋਲਾ। ਖਿਚੜੀ ਚ ਵੇ ਨੂਣ ਭੁੱਲ ਗਈ, ਖਿਚੜੀ ਚ ਵੇ ਨੂਣ ਭੁੱਲ ਗਈ, ਖਿਚੜੀ ਚ ਵੇ ਨੂਣ ਭੁੱਲ ਗਈ।